ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਾਮੈ ਲਿਖਿਆ ਧੁਰਕਾ ਤਨ ਤਨ ਪਿਤਾ ਤਨ ਤਨ ਕੁੱਲ ਤਨ ਤਨ ਸੋ ਜਾਨੀ ਜਨ ਗੁਰ ਜਣਿਆ ਮਾਈ ਮਨ ਚਾਉ ਭਾਪ ਪ੍ਰਭ ਆਗਮ ਸੁਣਿਆ ਤਨ ਤਨ ਸਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਤੰਤਰਬਾਬਾ ਫਤੇ ਸਿੰਘ ਸਾਹਿਬ ਜੀ ਦੀ ਮਿਸਲ ਸੈਭਜਾਦਾ ਬਾਬਾ ਫਤੇ ਸਿੰਘ ਕਰਨਾ ਦਾ ਜਥੇਬੰਦੀ ਬਨੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸਿੰਘ ਸਭਾ ਸ਼ੌਣੀ ਨਿਹੰਗ ਸਿੰਘਾਂ ਬਜਵਾੜਾ ਕਲਾਉਨਾਂ ਰੋਡ ਵਿਖੇ 14 ਦਸੰਬਰ ਦਿਨ ਐਤਵਾਰ ਨੂੰ ਬੜੀ ਸ਼ਰਧਾ ਸਤਕਾਰ ਸਹਿਤ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਅੰਮ੍ਰਿਤ ਵੇਲੇ ਲਗਭਗ 9:30 ਵਜੇ ਸ੍ਰੀ ਖਨਜਾਪ ਸਾਹਿਬ ਜੀ ਦੇ ਭੋਗ ਪੈਣਗੇ ਅਤੇ ਉਪਰੰਤ ਬਾਹਰ ਖੁੱਲੇ ਪੰਡਾ ਅੰਦਰ ਦੀਵਾਨ ਸਜਾਇਆ ਜਾਣਗੇ ਜਿਸ ਵਿੱਚ ਸਿੰਘ ਸਾਹਿਬ ਗਾਨੀ ਕੁਲਦੀਪ ਸਿੰਘ ਜੀ ਗੜਗਾਜ ਜਿਹਦਾ ਸ੍ਰੀ ਾਕਾਤਾ ਸਾਹਿਬ ਅਤੇ ਸ੍ਰੀ ਹਰਮੰਦਰ ਸਾਹਿਬ ਜੀ ਦੇ ਕੀਰਤਨੀ ਜਥੇ ਅਤੇ ਇਸੇ ਤਰ੍ਹਾਂ ਕੀ ਸ੍ਰੀ ਕੇਸਗੜ ਸਾਹਿਬ ਜੀ ਦੇ ਹਜੂਰੀ ਕੀ ਇਤਨੀ ਜਥਾ ਸੰਤ ਮਹਾਪੁਰਸ਼ ਨਿਆਂਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨ ਸਤਿਕਾਰਯੋਗ ਸੰਤ ਬਾਬਾ ਸਰਬਜੋਸੀਗੇ ਬੇਦੀ ਸਾਹਿਬ ਅਤੇ ਹੋਰ ਵਿਦਵਾਨ ਮਹਾਪੁਰਸ਼ ਇਸ ਦੀਵਾਨ ਵਿੱਚ ਪਹੁੰਚ ਰਹੇ ਹਨ ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਦਾਸਤਰੀ ਨੂੰ ਅਖੰਡ ਜਪ ਸਾਹਿਬ ਜੀ ਦੀ ਲੜੀ ਆਰੰਭ ਹੋਵੇਗੀ 12 ਨੂੰ ਭੋਗ ਜਪ ਪਾਏ ਜਾਣਗੇ 12 ਨੂੰ ਸ੍ਰੀ ਖੰਡਾ ਜਪ ਸਾਹਿਬ ਆਰੰਭ ਹੋਣਗੇ ਤੇ 14 ਦਸੰਬਰ ਨੂੰ ਭੋਗ ਪ੍ਰੰਤ ਦਿਵਸ ਸਜਾਇਆ ਜਾਣਗੇ ਅਤੇ ਨਾਲ ਜਰੂਰੀ ਬੇਨਤੀ ਹੈ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਪੰਜ ਪਿਆਰੇ ਖੰਡਾ ਬਾਟਾ ਲੈ ਕੇ ਆ ਰਹੇ ਹਨ ਜਿਨ੍ਹਾਂ ਗੁਰਮਖ ਪਿਆਰਿਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਤੇ ਸੁਪੁੱਤਰੀਆਂ ਹੋਣ ਦਾ ਮਾਣ ਪ੍ਰਾਪਤ ਕਰਨਾ ਹੈ ਉਕੇ ਸੇ ਸ਼ਰਾਨ ਕਰਕੇ ਧੋਤੇ ਹੋ ਵਸਤਰ ਪਹਿਣ ਕੇ ਗੁਰਦਾਰ ਸਾਹਿਬ ਆਉਣ ਦੀ ਕਿਰਪਾਲਤਾ ਕਾਣ ਤੇ ਖੰਡੇ ਵੱਟ ਦਾ ਮਰਿ ਸ਼ੱਕ ਕਰਕੇ ਗੁਰੂ ਵਾਲੇ ਬਣ ਗੁਰੂ ਕੇ ਲੰਗਰ ਟੁੱਟ ਵਰਤਾਏ ਜਾਣਗੇ ਸੋ ਸੰਗਤਾਂ ਦੇ ਸਮੁੱਚੇ ਤੌਰ ਤੇ ਖੁੱਲਾ ਸੱਦਾ ਹੈ ਦਾਸ ਸਾਹਿਬ ਜੀ ਦਾ ਬਾਬਾ ਫਤੇ ਸਿੰਘ ਤਰਨਾ ਦਾ ਜਥੇਬੰਦੀ ਦਾ ਸੇਵਾਦਾਰ ਹੁੰਦਾ ਹੋਇਆ ਸੋ ਸੰਗਤਾਂ ਦੇ ਚਾਨਾ ਵਿੱਚ ਸੀਸ ਨਵਾ ਕੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਹਿਬ ਜੀ ਦਾ ਬਾਬਾ ਫਤੇ ਸਿੰਘ ਸਾਹਿਬ ਜਿਨ੍ਹਾਂ ਨੇ ਆਪਣੇ ਪ੍ਰਾਣ ਦੀ ਅਹੋਤੀ ਦੇ ਕਰਕੇ ਸਰੀਰ ਤੇ ਅਸਹਿਤ ਇਕਹਿ ਘਟ ਸਾਹ ਹਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਪਰ ਸਿੱਖੀ ਸਦਕ ਨਹੀਂ ਹਾਰਿਆ ਐਸੇ ਸੂਰਬਿਰ ਬਲੀ ਜੋਧੇ ਤੰਤਰਨ ਬਾਬਾ ਫਤਿਹ ਸਿੰਘ ਸਾਹਿਬ ਜੀ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਆਜ਼ਾਦ ਕਰਵਾਇਆ ਪਹਿਲੀ ਵਾਰੀ 7 ਸਦੀਆਂ ਤੋਂ ਬਾਅਦ ਖਾਲਸਾ ਰਾਜ ਕਾਇਮ ਹੋਇਆ ਉਹ ਮਹਾਨ ਸੂਰਬੀਰ ਯੋਧੇ ਦੇ ਚਾਨਣਾ ਤੇ ਨਮਸਕਾਰ ਕਰਨ ਕਰਨ ਵਾਸਤੇ ਸਾਰੀਆਂ ਸੰਗਤਾਂ ਪਹੁੰਚ ਕਰਕੇ ਤੰਤਨ ਸਾਹਿਬ ਬਾਬਾ ਫਤਿਹ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਮਹਾ ਪ੍ਰਸ਼ੰਨ ਵੀ ਬੇਨਤੀ ਹੈ ਕਿ ਜਿਨ੍ਹਾਂ ਜਿਨ੍ਹਾਂ ਮਹਾ ਪ੍ਰਸ਼ੰਨ ਨੂੰ ਸੱਦਾ ਦਿੱਤਾ ਗਿਆ ਹੈ ਉਹ ਜਰੂਰ ਪਹੁੰਚਣ ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰੇ ਰਾਗੀ ਸਾਡੀ ਸਿੰਘਾਂ ਨੂੰ ਸੱਦਾ ਦਿੱਤਾ ਗਿਆ ਹੈ ਉਹ ਵੀ ਪਹੁੰਚਣ ਸਾਰੀਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ